ਗੁਰਾਇਆਂ ਦੇ ਮੁੱਖ ਚੌਂਕ 'ਚ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਚੌਂਕ ਦੀਆਂ ਦੋਨੋਂ ਸਾਈਡਾਂ ਤੇ ਹਾਈ ਮਾਸਕ ਲਾਈਟਾਂ ਲਗਾਈਆਂ ਗਈਆਂ, ਜਿਨ੍ਹਾਂ ਵਿੱਚੋਂ ਰੁੜਕਾ ਰੋਡ ਸਾਈਡ ਤੇ ਲਾਈਟਾਂ 4 ਮਹੀਨੇ ਤੋਂ ਬੰਦ ਸਨ, ਜਿਸ ਨੂੰ ਰਾਹਗੀਰਾਂ ਤੇ ਦੁਕਾਨਦਾਰਾਂ ਨੇ ਠੀਕ ਕਰਵਾਉਣ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਵੱਲੋਂ ਆਪਣੀ ਟੀਮ ਨੂੰ ਭੇਜ ਕੇ ਲਾਈਟਾਂ ਚਾਲੂ ਕਰਵਾਈਆਂ ਗਈਆਂ। ਇਸ ਮੌਕੇ ਜਸਵੀਰ ਸਿੰਘ ਨੇ ਕਿਹਾ ਕਿ ਜੋ ਪੁਲ ਦੇ ਹੇਠਾਂ ਲਾਈਟਾਂ ਖਰਾਬ ਹਨ ਜਾਂ ਹੋਰ ਜਿਹੜੀਆਂ ਲਾਈਟਾਂ ਹਾਈਵੇ ਅਥਾਰਟੀ ਦੀਆਂ ਖਰਾਬ ਹਨ, ਉਹਨਾਂ ਨੂੰ ਵੀ ਜਲਦ ਹੀ ਠੀਕ ਅਤੇ ਨਵੀਆਂ ਲਗਾਉਣ ਦਾ ਭਰੋਸਾ ਅਧਿਕਾਰੀਆਂ ਵੱਲੋਂ ਦਿੱਤਾ ਗਿਆ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਸਾਡੇ ਦੁਕਾਨਦਾਰ ਵੀਰ ਗੁਰਾਇਆਂ ਦੇ, ਜਿਨ੍ਹਾਂ ਦੀ ਬਹੁਤ ਪੁਰਜੋਰ ਮੰਗ ਸੀ ਕਿ ਸਾਡੇ ਗੁਰਾਇਆਂ ਦੇ ਹਾਈਵੇ ਦੇ ਉੱਤੇ ਹਾਈ ਮਾਸਕ ਲੱਗਾ ਇੱਕ ਹਾਈਵੇ ਨੈਸ਼ਨਲ ਅਥਾਰਟੀ ਵਾਲਿਆਂ ਦਾ, ਇਹ ਪਿਛਲੇ 4 ਮਹੀਨਿਆਂ ਤੋਂ ਬੰਦ ਸੀ। ਬਾਜ਼ਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਹਨੇਰਾ ਰਹਿੰਦਾ ਸੀ, ਜਿਸ ਦੇ ਨਾਲ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ। ਇਹ ਕੱਲ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਇਹਨਾਂ ਦੇ ਐਸਈ ਸਾਹਿਬ ਸੰਦੀਪ ਕੁਮਾਰ ਜੀ ਨੇ, ਜਿਨ੍ਹਾਂ ਦੇ ਸਦਕਾ ਸਾਡਾ ਇਹ ਹਾਈ ਮਾਸਕ ਚਾਲੂ ਹੋਇਆ, ਅਸੀਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ। ਇਹ ਸਾਡਾ ਚਾਲੂ ਕਰਾਇਆ ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਸਰਵਿਸ ਲਾਈਨ ਤੇ ਲਾਈਟਾਂ ਸੀ, 15 ਦਿਨ ਹੋ ਗਏ ਸੀ, ਉਹ ਬੰਦ ਸੀ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਸੀ ਹੁੰਦੀ। ਉਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਸਾਡੀਆਂ ਇਹ ਲਾਈਟਾਂ ਚਾਲੂ ਕਰਕੇ, ਸ਼ਰਮਾ ਜੀ ਜਿਹੜੇ ਸਾਡੇ ਇੰਚਾਰਜ ਨੇ ਵਿਧੀਪੁਰ ਫਾਟਕ ਤੋਂ ਲੈ ਕੇ ਅੱਗੇ ਤੱਕ, ਉਹਨਾਂ ਦੀ ਡਿਊਟੀ ਲਾ ਕੇ ਸਾਨੂੰ ਚਾਲੂ ਕਰਾ ਕੇ ਦਿੱਤੀਆਂ। ਅਸੀਂ ਸ਼ਰਮਾ ਜੀ ਦੇ ਵੀ ਬਹੁਤ ਧੰਨਵਾਦੀ ਹਾਂ। ਜਿਹੜੇ ਸਾਡੇ ਵੀਰ ਕੱਲ ਰਿਪੇਅਰ ਕਰਨ ਆਏ ਆ, ਸਨੀ ਜੀ, ਰਾਜੂ ਜੀ, ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉੱਪਰ ਦੀ ਤਾਰ ਪਾ ਕੇ ਸਾਡਾ ਇਹ ਹਾਈ ਮਾਸਕ ਚਾਲੂ ਕੀਤਾ। ਬਟ ਅਸੀਂ ਇਹਨਾਂ ਨੂੰ ਇੱਕ ਹੋਰ ਅਪੀਲ ਕਰਦੇ ਹਾਂ, ਜਿਹੜੇ ਸਾਡੇ ਪੁਲ ਆ ਗੁਰਾਇਆਂ ਦੇ ਜਿੰਨੇ ਵੀ, ਉਹਨਾਂ ਥੱਲੇ ਕੋਈ ਵੀ ਲਾਈਟ ਨਹੀਂ ਜਗਦੀ। ਅਸੀਂ ਇਹਨਾਂ ਨੂੰ ਇਹ ਵੀ ਅਪੀਲ ਕਰਦੇ ਹਾਂ, ਜਲਦੀ ਤੋਂ ਜਲਦੀ ਉਹ ਵੀ ਲਾਈਟਾਂ ਜਗਾਈਆਂ ਜਾਣ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਉੱਪਰ ਜਿਹੜਾ ਰਿਪੇਅਰ ਵੀ ਹੋਣ ਵਾਲੇ ਆ ਪੁਲ, ਉਹਨਾਂ ਦੇ ਵੀ?
ਉਹ ਵੀ ਐਸਈ ਸਾਹਿਬ ਨੂੰ ਕੱਲ ਫੋਟੋ ਪਾ ਦਿੱਤੀ ਆ, ਉਹਨਾਂ ਨੇ ਨੋਟ ਕਰ ਲਿਆ ਵਾ। ਐਸਈ ਸਾਹਿਬ ਨਾਲ ਮੈਨੂੰ WhatsApp ਤੇ ਮੈਸੇਜ ਵੀ ਆ ਗਿਆ ਵਾ, ਉਹ ਕਹਿੰਦੇ ਜਲਦੀ ਤੋਂ ਜਲਦੀ ਉਹ ਵੀ ਰਿਪੇਅਰ ਕਰਾਈ ਜਾਊਗੀ।
ਜਿਹੜੀਆਂ ਪੁਲ ਦੇ ਨੀਚੇ ਲਾਈਟਾਂ ਬੰਦ ਪਈਆਂ ਕਈ ਮਹੀਨਿਆਂ ਤੋਂ, ਉਹਦੇ ਬਾਰੇ?
ਉਹ ਵੀ ਅੱਜ ਇਹਨਾਂ ਨੂੰ ਅਪੀਲ ਕਰ ਦਿੱਤੀ ਆ, ਅਸੀਂ ਉਹਨਾਂ ਦੇ ਕਹਿ ਕੇ ਵੀ ਬਹੁਤ ਜਲਦੀ ਚਾਲੂ ਕਰਾ ਦਿਆਂਗੇ। ਅਸੀਂ ਧੰਨਵਾਦੀ ਹਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਇਸ ਚੀਜ਼ ਲਈ।
ਗੁਰਾਇਆਂ ਦੇ ਮੁੱਖ ਚੌਂਕ 'ਚ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਚੌਂਕ ਦੀਆਂ ਦੋਨੋਂ ਸਾਈਡਾਂ ਤੇ ਹਾਈ ਮਾਸਕ ਲਾਈਟਾਂ ਲਗਾਈਆਂ ਗਈਆਂ, ਜਿਨ੍ਹਾਂ ਵਿੱਚੋਂ ਰੁੜਕਾ ਰੋਡ ਸਾਈਡ ਤੇ ਲਾਈਟਾਂ 4 ਮਹੀਨੇ ਤੋਂ ਬੰਦ ਸਨ, ਜਿਸ ਨੂੰ ਰਾਹਗੀਰਾਂ ਤੇ ਦੁਕਾਨਦਾਰਾਂ ਨੇ ਠੀਕ ਕਰਵਾਉਣ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਵੱਲੋਂ ਆਪਣੀ ਟੀਮ ਨੂੰ ਭੇਜ ਕੇ ਲਾਈਟਾਂ ਚਾਲੂ ਕਰਵਾਈਆਂ ਗਈਆਂ। ਇਸ ਮੌਕੇ ਜਸਵੀਰ ਸਿੰਘ ਨੇ ਕਿਹਾ ਕਿ ਜੋ ਪੁਲ ਦੇ ਹੇਠਾਂ ਲਾਈਟਾਂ ਖਰਾਬ ਹਨ ਜਾਂ ਹੋਰ ਜਿਹੜੀਆਂ ਲਾਈਟਾਂ ਹਾਈਵੇ ਅਥਾਰਟੀ ਦੀਆਂ ਖਰਾਬ ਹਨ, ਉਹਨਾਂ ਨੂੰ ਵੀ ਜਲਦ ਹੀ ਠੀਕ ਅਤੇ ਨਵੀਆਂ ਲਗਾਉਣ ਦਾ ਭਰੋਸਾ ਅਧਿਕਾਰੀਆਂ ਵੱਲੋਂ ਦਿੱਤਾ ਗਿਆ ਹੈ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।